ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਨਵੀਂ ਰੈਸਪੀ। ਇਹ ਜਿਹੜੀ ਆਪਾਂ ਰੈਸਪੀ ਬਣਾਵਾਂਗੇ ਜੀ, ਬਣ ਕੇ ਬਿਲਕੁਲ ਤੁਹਾਨੂੰ ਇੰਜ ਲੱਗੂਗਾ ਜਿਵੇਂ ਪਨੀਰ ਦੀ ਸਬਜ਼ੀ ਹੁੰਦੀ ਆ, ਇਸ ਤਰ੍ਹਾਂ ਲੱਗੂਗੀ, ਟੇਸਟ ਇਸ ਤਰ੍ਹਾਂ ਦਾ ਆਊਗਾ। ਜਿਹੜੀਆਂ ਜਿਹੜੇ ਵੀਰ ਭੈਣਾਂ ਐਗ ਖਾਂਦੇ ਆ, ਆਂਡੇ ਖਾਂਦੇ ਆ, ਇਹ ਉਹਨਾਂ ਵਾਸਤੇ ਹੈ ਜੀ। ਜਿਹੜੇ ਨਹੀਂ ਖਾਂਦੇ ਉਹ ਵੀਡੀਓ ਨਾ ਦੇਖਣ ਭਾਵੇਂ। ਤੇ ਇਹਨੂੰ ਬਣਾਉਣ ਵਾਸਤੇ ਨਾ ਆਪਾਂ ਇਸ ਤਰ੍ਹਾਂ ਦਾ ਇੱਕ ਡੱਬਾ ਲੈ ਲੈਣਾ, ਸਟੀਲ ਦਾ ਡੱਬਾ ਜਿਹੜਾ ਹੁੰਦਾ ਟਿਫਨ, ਤੇ ਇਹ ਜਿਹੜਾ ਇਸ ਤਰ੍ਹਾਂ ਢੱਕਣ ਲੱਗਦਾ ਹੋਵੇ ਜਿਹੜੇ ਡੱਬੇ ਦਾ, ਸਹੀ ਢੱਕਣ ਹੋਵੇ, ਡੱਬੇ ਦੇ ਵਿੱਚ ਕੋਈ ਵੀ ਮੋਰੀ ਵਗੈਰਾ ਨਾ ਹੋਵੇ, ਡੱਬਾ ਸਾਫ਼ ਹੋਵੇ। ਤੇ ਇਹਨੂੰ ਡੱਬੇ ਨੂੰ ਨਾ ਆਪਾਂ ਇਸ ਤਰ੍ਹਾਂ ਰੱਖ ਲਿਆ ਖੋਲ੍ਹ ਕੇ। ਜਿਹੜੇ ਆ ਸਾਰੇ ਆਂਡੇ ਆ ਆਪਾਂ ਇਸ ਤਰ੍ਹਾਂ ਨਾ ਇਹਦੇ ਵਿੱਚ ਪਾਉਣੇ ਆ, ਭੰਨ ਕੇ ਸਾਰੇ ਅੰਡਿਆਂ ਨੂੰ ਇਹਦੇ ਵਿੱਚ ਪਾ ਦੇਣਾ ਡੱਬੇ ਦੇ। ਜਿੰਨੇ ਆਂਡੇ ਜੀ ਮੇਰੇ ਕੋਲ ਸੀਗੇ ਦਸ ਬਾਰਾਂ ਅੰਡੇ, ਉਹ ਮੈਂ ਭੰਨ ਕੇ ਨਾ ਆ ਡੱਬੇ ਦੇ ਵਿੱਚ ਪਾ ਲਏ ਆ ਇਸ ਤਰ੍ਹਾਂ। ਹੁਣ ਇਹਦੇ ਵਿੱਚ ਤੁਸੀਂ ਲੂਣ ਮਿਰਚ ਆਪਦੇ ਹਿਸਾਬ ਹਿਸਾਬ ਨਾਲ ਪਾ ਲੈਣਾ, ਜਿੰਨਾ ਕੁ ਤੁਸੀਂ ਤਿੱਖਾ ਖਾਂਦੇ ਹੋ, ਘੱਟ ਖਾਂਦੇ ਹੋ, ਵੱਧ ਖਾਂਦੇ ਹੋ। ਮਿਰਚਾਂ ਪਾ ਲਈਆਂ ਆਪਾਂ ਲਾਲ, ਤੇ ਥੋੜ੍ਹਾ ਜਿਹਾ ਪਾ ਲਾਂਗੇ ਆਪਾਂ ਲੂਣ, ਕਿਉਂਕਿ ਬਣਾਉਣੀ ਇਹਦੀ ਸਬਜ਼ੀ ਆਪਾਂ ਬਾਅਦ ਵਿੱਚ ਵੀ ਪਾਵਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਫੈਂਟ ਦਾਂਗੇ, ਚੰਗੀ ਤਰ੍ਹਾਂ ਘੋਲ ਕੇ ਫਿਰ ਆਪਾਂ ਨਾ ਇਹਨੂੰ ਆ ਕੁੱਕਰ ਦੇ ਵਿੱਚ ਪਾਣੀ ਪਾ ਲਿਆ ਤੇ ਉਹਦੇ ਵਿੱਚ ਰੱਖਾਂਗੇ। ਆ ਦੇਖੋ ਜੀ, ਆਪਾਂ ਲੂਣ ਮਿਰਚ ਪਾਇਆ ਸੀ ਜਿਹੜਾ ਅੰਡਿਆਂ ਦੇ ਵਿੱਚ, ਉਹਨੂੰ ਚੰਗੀ ਤਰ੍ਹਾਂ ਘੋਲ ਲਿਆ, ਇਸ ਤਰ੍ਹਾਂ ਘੋਲ ਲਿਆ। ਤੇ ਹੁਣ ਇਹਦੇ ਤੇ ਲਾ ਦੇਣਾ ਢੱਕਣ। ਚੰਗੀ ਤਰ੍ਹਾਂ ਢੱਕਣ ਲਾ ਕੇ ਕੁੱਕਰ ਦੇ ਵਿੱਚ ਇੰਨਾ ਕੁ ਪਾਣੀ ਪਾ ਕੇ, ਜਿੰਨਾ ਕੁ ਮੈਂ ਪਾਇਆ ਹੋਇਆ ਥੋੜ੍ਹਾ ਜਿਹਾ, ਉਹਦੇ ਵਿੱਚ ਤੁਸੀਂ ਇਸ ਤਰ੍ਹਾਂ ਇਹ ਡੱਬਾ ਜਿਹੜਾ ਰੱਖ ਦਿਓ, ਰੱਖ ਕੇ ਢੱਕਣ ਲਾ ਦਿਓ ਇਹਦਾ ਕੁੱਕਰ ਦਾ। ਢੱਕਣ ਲਾ ਕੇ ਹੁਣ ਆਪਾਂ ਗੈਸ ਤੇ ਰੱਖ ਦਾਂਗੇ। ਢੱਕਣ ਲਗਾ ਕੇ ਆਪਾਂ ਕੁੱਕਰ ਦਾ ਤੇ ਕੁੱਕਰ ਰੱਖ ਦਿੱਤਾ ਗੈਸ ਤੇ, ਗੈਸ ਛੱਡ ਦਾਂਗੇ, ਚਲਾ ਦਾਂਗੇ ਤੇ ਇੱਕ ਤੋਂ ਦੋ ਸੀਟੀਆਂ ਲਵਾਵਾਂਗੇ ਆਪਾਂ, ਇੱਕ ਸੀਟੀ ਜਾਂ ਦੋ ਸੀਟੀਆਂ ਲਵਾ ਲਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੀ ਬਣ ਜੂਗਾ। ਆਪਾਂ ਦੋ ਸੀਟੀਆਂ ਲਵਾ ਲਈਆਂ ਜੀ, ਕੁੱਕਰ ਉਤਾਰ ਲਿਆ ਥੱਲੇ ਗੈਸ ਤੋਂ, ਭਾਫ ਆਪਾਂ ਇਹਦੀ ਦਿੱਤੀ ਕੱਢ। ਇਸ ਤਰ੍ਹਾਂ ਆਪਾਂ ਢੱਕਣ ਖੋਲਾਂਗੇ ਇਹਦਾ। ਤੇ ਪਹਿਲਾਂ ਨਾ ਆਪਾਂ ਡੱਬੀ ਦੇ ਉੱਤੇ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਲਾਂਗੇ। ਇਸ ਤਰ੍ਹਾਂ ਠੰਡਾ ਪਾਣੀ ਪਾ ਕੇ ਹੱਥ ਤੇ ਚੰਗੀ ਤਰ੍ਹਾਂ ਪੌਣਾ ਲਪੇਟ ਕੇ ਇਸ ਤਰ੍ਹਾਂ ਇਹਨੂੰ ਡੱਬੀ ਨੂੰ ਆਪਾਂ ਵਿੱਚੋਂ ਚੱਕ ਲਾਂਗੇ। ਮੇਰੇ ਕੋਲ ਟਾਈਮ ਨਹੀਂ ਸੀਗਾ, ਕਾਹਲੀ ਸੀ ਤਾਂ ਕਰਕੇ, ਨਹੀਂ ਤੁਸੀਂ ਠੰਡਾ ਹੋਣ ਤੇ ਬਾਅਦ ਚ ਕੱਢ ਲੈ ਸਕਦੇ ਹੋ। ਕੁੱਕਰ ਕਰ ਦਾਂਗੇ ਆਪਾਂ ਸਾਈਡ ਤੇ। ਆਪਾਂ ਡੱਬੀ ਖੋਲ ਲਾਂਗੇ।
ਹੁਣ ਨਾ ਆਪਾਂ ਇਸ ਤਰ੍ਹਾਂ ਡੱਬੀ ਦਾ ਢੱਕਣ ਚੱਕ ਲਿਆ। ਤੇ ਦੇਖੋ ਜੀ ਤੁਸੀਂ, ਇਸ ਤਰ੍ਹਾਂ ਆਪਣਾ ਆਂਡੇ ਜਿਹੜੇ ਉਹ ਇਸ ਤਰ੍ਹਾਂ ਚੰਗੀ ਤਰ੍ਹਾਂ ਪੱਕ ਗਏ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਇਹ ਚੋਂ ਬਾਹਰ ਡੱਬੇ ਚੋਂ। ਇਸ ਤਰ੍ਹਾਂ ਨਾ ਤੁਸੀਂ ਡੱਬੀ ਦੇ ਵਿੱਚ ਚਾਰ ਚੁਫੇਰੇ ਚਾਕੂ ਫੇਰ ਲਓ, ਫਿਰ ਇਸ ਤਰ੍ਹਾਂ ਹੀ ਮਾਰ ਦਿਓ। ਹੁਣ ਇਸ ਤਰ੍ਹਾਂ ਨਾ ਆਪਾਂ ਇਹਨੂੰ ਕੱਟ ਲਾਂਗੇ। ਇਹਦੇ ਨਾ ਗਰਮ ਆ, ਥੋੜ੍ਹਾ ਜਿਹਾ ਹੱਥ ਨਹੀਂ ਲੱਗਦਾ ਹੈ। ਇਸ ਤਰ੍ਹਾਂ ਜਿੱਡੇ ਜਿੱਡੇ ਤੁਸੀਂ ਪੀਸ ਕਰਨੇ ਕਰ ਸਕਦੇ ਹੋ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖੋ ਜਿਹੜੇ ਐਗ ਖਾਂਦੇ ਆ, ਬਹੁਤ ਵਧੀਆ ਸਬਜ਼ੀ ਬਣੂਗੀ ਜੀ। ਇਸ ਤਰ੍ਹਾਂ ਨਾ ਹੁਣ ਆਪਾਂ ਇਹਨੂੰ ਸਾਈਡ ਤੇ ਕਰ ਦਿੰਦੇ ਹਾਂ ਇੱਕ ਵਾਰੀ। ਆਪਾਂ ਇਹਦੇ ਵਾਸਤੇ ਲੈ ਲਏ ਜੀ ਦੋ ਤਿੰਨ ਵੱਡੇ ਵੱਡੇ ਪਿਆਜ਼ ਲੈ ਲਏ, ਦੋ ਲੈ ਲਏ ਸੀ ਟਮਾਟਰ, ਇਹਨਾਂ ਨੂੰ ਬਰੀਕ ਕੱਟ ਲਿਆ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਇਸ ਤਰ੍ਹਾਂ ਨਾ ਕੱਪ ਦੇ ਵਿੱਚ ਪਾ ਕੇ ਦੋਨੇ ਚੀਜ਼ਾਂ ਇਕੱਠੀਆਂ ਹੀ ਪਾ ਦਾਂਗੇ ਤੇ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ। ਹੁਣ ਆਪਾਂ ਫਰਾਈ ਪੈਨ ਰੱਖ ਲਿਆ ਗੈਸ ਤੇ ਤੇ ਗੈਸ ਜਲਾ ਲਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਸਰੋਂ ਦਾ ਤੇਲ। ਜਿਵੇਂ ਤੁਸੀਂ ਪਨੀਰ ਦੀ ਸਬਜ਼ੀ ਨੂੰ ਤੜਕਾ ਲਾਉਣੇ ਆ, ਉਸ ਤਰ੍ਹਾਂ ਇਹਨੂੰ ਤੜਕਾ ਲਾ ਲਓ। ਹੁਣ ਇਹਦੇ ਵਿੱਚ ਆਪਣਾ ਤੇਲ ਗਰਮ ਹੋ ਗਿਆ, ਥੋੜ੍ਹਾ ਜਿਹਾ ਪਾ ਦਾਂਗੇ ਜੀਰਾ। ਜੀਰਾ ਆਪਣਾ ਭੁੱਜ ਗਿਆ ਜੀ। ਤੇ ਹੁਣ ਆਪਾਂ ਜਿਹੜਾ ਗ੍ਰਾਈਂਡ ਕਰ ਲਿਆਂਦਾ ਸੀ ਸਾਰਾ ਮਸਾਲਾ, ਗੰਢਾ ਤੇ ਟਮਾਟਰ ਸੀ, ਦੋ ਚੀਜ਼ਾਂ ਹੀ ਸੀ, ਇਹਨਾਂ ਨੂੰ ਪਾ ਕੇ ਚੰਗੀ ਤਰ੍ਹਾਂ ਹਿਲਾ ਲਾਂਗੇ। ਜਿਵੇਂ ਆਪਾਂ ਆਮ ਸਬਜ਼ੀ ਦਾ ਮਸਾਲਾ ਭੁੰਨਦੇ ਹਾਂ ਭੁੰਨਦੇ ਹਾਂ, ਉਸੇ ਤਰ੍ਹਾਂ ਹੀ ਇਹਨੂੰ ਭੁੰਨਾਂਗੇ। ਦੇਖ ਸਕਦੇ ਹੋ ਤੁਸੀਂ, ਮਸਾਲਾ ਆਪਣਾ ਜਿਹੜਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਲੂਣ। ਤੁਸੀਂ ਜੇ ਜ਼ਿਆਦਾ ਤਿੱਖਾ ਖਾਂਦੇ ਹੋ ਤਾਂ ਲੂਣ ਮਿਰਚ ਜ਼ਿਆਦਾ ਪਾ ਲਓ ਜੀ, ਪਰ ਆਪਾਂ ਲੂਣ ਮਿਰਚ ਘੱਟ ਖਾਂਦੇ ਹਾਂ, ਘੱਟ ਪਾਵਾਂਗੇ। ਕੁਛ ਆਪਾਂ ਉਹਦੇ ਵਿੱਚ ਵੀ ਪਾਇਆ ਸੀਗਾ, ਲੂਣ ਪਾ ਦਿੱਤਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ।
ਥੋੜ੍ਹੀ ਜਿਹੀ ਆਪਾਂ ਪਾਵਾਂਗੇ ਕਾਲੀ ਮਿਰਚ ਤੇ ਆਹ ਵਾਲੀ ਪਾਵਾਂਗੇ ਆਪਾਂ ਦੇਗੀ ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਚਾਟ ਮਸਾਲਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਆਹ ਵਾਲਾ ਮੀਟ ਮਸਾਲਾ ਵੀ। ਇਹ ਮਸਾਲੇ ਤੁਸੀਂ ਆਪਦੀ ਮਰਜ਼ੀ ਮੁਤਾਬਕ ਘੱਟ ਵੱਧ ਪਾ ਸਕਦੇ ਹੋ ਜੀ। ਜੇ ਤੁਸੀਂ ਜ਼ਿਆਦਾ ਤਿੱਖਾ ਖਾਂਦੇ ਹੋ ਤਾਂ ਜ਼ਿਆਦਾ ਪਾ ਲਓ, ਜੇ ਘੱਟ ਖਾਂਦੇ ਹੋ ਘੱਟ ਪਾ ਪਾ ਲਓ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਲਦੀ। ਹੁਣ ਆਪਾਂ ਹਲਦੀ ਪਾ ਦਿੱਤੀ। ਹੁਣ ਇਹ ਦੋ ਕੁ ਸਕਿੰਟ ਪਕਾ ਕੇ ਇਹਨੂੰ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਪਾਣੀ ਤੁਸੀਂ ਜਿੰਨੀ ਤਰੀ ਰੱਖਣੀ ਹੈ ਓਨਾ ਪਾ ਸਕਦੇ ਹੋ। ਪਾਣੀ ਪਾ ਕੇ ਹੁਣ ਇੱਕ ਵਾਰੀ ਇਹਨੂੰ ਨਾ ਉਬਾਲਾ ਆਉਣ ਦਾਂਗੇ, ਫਿਰ ਆਪਾਂ ਇਹਦੇ ਵਿੱਚ ਆਪਣਾ ਸਮਾਨ ਆ ਜਿਹੜਾ ਉਹ ਪਾਵਾਂਗੇ। ਆਪਣਾ ਜਿਹੜਾ ਮਸਾਲਾ ਜੀ ਉਹ ਰਿੱਝਣ ਲੱਗ ਗਿਆ। ਹੁਣ ਇਹਦੇ ਵਿੱਚ ਪਾ ਦਾਂਗੇ ਆ ਜਿਹੜੇ ਆਪਾਂ ਆਂਡੇ ਸੀ ਆਪਣੇ, ਜਿਹੜੇ ਆਪਾਂ ਸਾਰੇ ਆਂਡੇ ਆ ਇਹਦੇ ਵਿੱਚ ਪਾ ਦਿੱਤੇ। ਇਹ ਸਬਜ਼ੀ ਤੁਹਾਨੂੰ ਬਿਲਕੁਲ ਇਸ ਤਰ੍ਹਾਂ ਲੱਗੂਗੀ ਜਿਵੇਂ ਪਨੀਰ ਦੀ ਸਬਜ਼ੀ ਹੁੰਦੀ ਆ। ਆਂਡੇ ਉਬਾਲ ਕੇ ਤਾਂ ਤੁਸੀਂ ਬਹੁਤ ਵਾਰੀ ਬਣਾਏ ਹੋਣਗੇ ਤੇ ਇੱਕ ਤੁਸੀਂ ਭੁਰਜੀ ਵੀ ਆਂਡਿਆਂ ਦੀ ਬਹੁਤ ਵਾਰੀ ਬਣਾਈ ਹੋਊਗੀ, ਪਰ ਇਹ ਸਬਜ਼ੀ ਨਹੀਂ ਕਦੇ ਟਰਾਈ ਕੀਤੀ ਹੋਊਗੀ ਤੁਸੀਂ। ਇਸ ਤਰ੍ਹਾਂ ਜੇ ਕੋਈ ਵੱਡਾ ਪੀਸ ਰਹਿ ਗਿਆ ਉਹ ਕੱਚੇ ਨੂੰ ਆਪਾਂ ਛੋਟਾ ਕਰ ਦਾਂਗੇ। ਹੁਣ ਇਹਦੇ ਵਿੱਚ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ ਹੋਰ। ਆਂਡੇ ਵੀ ਆਪਣੇ ਉਬਲੇ ਹੋਏ ਆ ਜੀ। ਤੇ ਇਹਨੂੰ ਹੁਣ ਆਪਾਂ ਦੋ ਕੁ ਮਿੰਟਾਂ ਲਈ ਸੇਕ ਲਵਾਵਾਂਗੇ, ਜ਼ਿਆਦਾ ਟਾਈਮ ਨਹੀਂ ਰਿੱਝਣਾ। ਢੱਕ ਕੇ ਦੋ ਕੁ ਮਿੰਟਾਂ ਲਈ ਸੇਕ ਲਵਾ ਦਿੰਦੇ ਹਾਂ। ਆਪਣੀ ਸਬਜ਼ੀ ਨੂੰ ਜੀ ਦੋ ਤਿੰਨ ਮਿੰਟ ਹੋ ਗਏ ਪੱਕਦੀ ਨੂੰ, ਕਿਉਂਕਿ ਆਂਡੇ ਤਾਂ ਆਪਣੇ ਉਬਲੇ ਹੁੰਦੇ ਆ। ਇਹਦੇ ਵਿੱਚ ਆਪਾਂ ਮਸਾਲਾ ਹੀ ਰਚਾਉਣਾ ਸੀ ਬਸ, ਉਹ ਰਚ ਗਿਆ ਜੀ। ਇਸ ਤਰ੍ਹਾਂ ਦੀ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਆ। ਤੁਹਾਨੂੰ ਨੀਚੇ ਉਤਾਰ ਕੇ ਦਿਖਾ ਦਿੰਦੇ ਆ। ਗੈਸ ਕਰ ਦਿੰਦੇ ਆਪਾਂ ਬੰਦ। ਆ ਦੇਖੋ ਜੀ, ਇਸ ਤਰ੍ਹਾਂ ਦੀ ਆਪਣੀ ਸਬਜ਼ੀ ਬਣ ਕੇ ਤਿਆਰ ਆ।
ਆ ਦੇਖੋ ਜੀ, ਇਸ ਤਰ੍ਹਾਂ ਇਹ ਸਬਜ਼ੀ ਬਣੀ ਹੈ, ਬਿਲਕੁਲ ਪਨੀਰ ਵਰਗਾ ਟੇਸਟ ਆਊਗਾ ਤੁਹਾਨੂੰ, ਇੰਝ ਨਹੀਂ ਲੱਗੂਗਾ ਵੀ ਆਂਡਿਆਂ ਦੀ ਸਬਜ਼ੀ ਆ। ਜਿਹੜੇ ਮੇਰੇ ਵੀਰ ਭੈਣਾਂ ਆਂਡੇ ਖਾ ਸਕਦੇ ਆ, ਉਹ ਇਹ ਸਬਜ਼ੀ ਵੀ ਬਣਾ ਕੇ ਖਾ ਸਕਦੇ ਆ ਜੀ। ਠੀਕ ਹੈ ਜੀ। ਆਪਾਂ ਸਿੰਪਲ ਆਂਡੇ ਉਬਾਲ ਕੇ ਤਾਂ ਬਹੁਤ ਵਾਰੀ ਬਣਾਉਂਦੇ ਆ, ਪਰ ਇਹ ਚੀਜ਼ ਆਪਾਂ ਨਹੀਂ ਬਣਾਉਂਦੇਗੇ। ਇਸ ਤਰ੍ਹਾਂ ਵੀ ਤੁਸੀਂ ਅਲੱਗ-ਅਲੱਗ ਰੈਸਪੀਆਂ ਟਰਾਈ ਕਰ ਸਕਦੇ ਹੋ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹ ਤੁਸੀਂ ਸਬਜ਼ੀ ਸੁੱਕੀ ਵੀ ਬਣਾ ਸਕਦੇ ਹੋ, ਜਿਵੇਂ ਸ਼ਿਮਲਾ ਮਿਰਚ ਵਗੈਰਾ ਪਾ ਕੇ ਇਹਦੇ ਵਿੱਚ, ਤੇ ਉਵੇਂ ਵੀ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਜੀ। ਮੇਰੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।